ਓਏ ਹੌਲੀ, ਓਏ ਹੌਲੀ, ਓਏ ਹੌਲੀ। ਆਹ ਕੌਣ ਆ ਗਿਆ ਓ ਇੱਧਰ? ਕੌਣ ਆ ਗਿਆ ਇੱਧਰ? ਇਹ ਕੌਣ ਆ ਮੁੰਡਾ ਆ? ਕਿਵੇਂ ਆ ਭਾਈ ਰਾਜੂ ਮੈਨ? ਤਕੜਾ ਮਾਸੀ ਦਾ ਮੁੰਡਾ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਠੀਕ ਹੈ। ਇਹ ਇਹ ਗੱਗੂ ਦੀ ਮਾਸੀ ਦਾ ਮੁੰਡਾ ਭਾਈ, ਕਿਤੇ ਗੱਗੂ ਦਾ ਭਾਈ ਸਮਝੋ ਵੀ ਇਹ ਕਿਧਰੋਂ ਨਿਕਲਿਆ ਹੋਰ ਹੈ। ਠੀਕ ਹੈ।
ਠੀਕ ਹੈ ਬਈ, ਠੀਕ।
ਤੂੰ ਨੇ ਕੁੱਕੜ ਚਾਰ ਲਿਆ ਅੱਜ, ਆਇਆ ਤਾਂ ਹੈਗਾ ਹੀ ਆ। ਹੈਂ,
ਹੋਰ ਰਾਜੂ ਠੀਕ ਹੈ ਤੇਰੀ ਭੂਆ?
ਆ ਜਾ। ਹੈਂ ਹੈਂ ਆਏ ਗੱਗੂ ਲਵੇ ਗੱਲਬਾਤ ਕਰਦੇ ਆ।
ਉਧਰ ਕੀ ਹੈ?
ਕਿੱਧਰ?
ਦੇਖ।
ਉਧਰ ਦਿਖਾ ਦਿੰਦਾ ਕੁਛ ਨਹੀਂ, ਉਧਰ ਗੁਰੂ ਘਰ ਨੇਗੇ। ਹਾਏ ਮੱਲ,
ਹਾਂ।
ਇਹ ਚੱਲੀਏ ਖੇਤਾਂ ਨੂੰ,
ਬਾਅਦ ਚੋਂ।
ਹਰਾ ਲਿਆਉਣਾ ਨਾਲੇ ਯਾਰ ਉਹ ਆ
ਪਾ ਲਾ।
ਬੱਚਾ ਦੱਬਿਆ ਆਵਾਂਗੇ, ਬੱਚਾ ਗੁਜ਼ਰ ਗਿਆ ਰਾਤ।
ਕਿਦੋਂ? ਤੜਕੇ ਰਾਤ ਜਾਂਦਾ ਬੈਠੇ ਤੋਂ ਆਇਆ ਖੇਤੋਂ।
ਉਹ ਬਾ ਹੁਣ ਬਾਹਲਾ ਕੰਡ ਮਜਾ ਰਿਹਾ ਸੀ ਵਿਚਾਰਾ। ਤੇ ਤੂੰ ਰੋਟੀ ਖਾ ਲਾ, ਮੈਂ ਵੀ ਰੋਟੀ ਖਾਣਾ ਯਾਰ, ਮੈਂ ਤਾਂ ਜ਼ੁਕਾਮ ਜਿਹੇ ਨਾਲ ਭੁੱਖ ਜੀ ਤਾਂ ਘੱਟ ਹੀ ਆ, ਖਾ ਚੱਲਦੇ ਆ। ਅ ਮੌਸਮ ਸਪਰੇ
ਸਪਰੇਅ ਦੇ ਮਾਟੋ ਹੀ ਤਾਂ ਜ਼ਹਿਰੀ ਲਿਆਵਾਂ ਕੱਲ ਕੱਲ ਨੂੰ ਕਰਦੀ।
ਕੱਖਾਂ ਵਾਲੀ ਹੈ। ਕੱਲ ਨੂੰ ਕਰਦੀ।
ਹੋਰ ਮਿਸਤਰੀ ਪਰਸੋਂ ਨੂੰ ਕਹਿੰਦਾ ਕੰਮ ਤਿਆਰ ਹੈ ਹੀ ਨਹੀਂ ਤਾਂ ਹੈ।
ਮਿਸਤਰੀ ਨਹੀਂ ਆਉਂਦਾ, ਤੂੰ ਮੇਰੇ ਨਾਲ ਗੱਲ ਕਰਾਈ ਹਲੇ।
ਆਊਗਾ ਮਿਸਤਰੀ ਤਿਆਰ ਹੋ ਰਿਹਾ।
ਉਹਦਾ ਨੂੰ ਹੀ ਕਹਿਤਾ, ਉਹਨੇ ਹਲੇ ਗੱਪ ਮਾਰਤਾ ਹੋਊਗਾ।
ਗੱਪ ਕੋ ਮਾਰਤਾ ਹੁਆ ਤਿਆਰ ਕਰਾਉਣੇ ਹੁਣ ਰੱਖੀ ਤੇ ਰੱਖਾਂ।
ਠੀਕ ਹੈ, ਚੱਲ ਵੇਖਦੇ ਆ। ਰੋਟੀ ਛਕ ਲੈਣ ਰੱਖ ਦੇ ਕਸੌਲੀ ਨੂੰ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ 'ਚ। ਚੱਲ ਪਿਆ ਰਾਜੂ
ਹੋਰ ਬਈ ਯਾਰ ਜਾਣਾ।
ਦੁਕਾਨਾਂ ਤੇ ਹੈ। ਚੱਲ ਸੰਭਾਲ ਭਾਈ ਕੰਮ ਕਰ ਜਾ ਕੇ ਆਪਦਾ। ਇਹ ਸੜਿਆ ਹੋਇਆ। ਹਾਂ ਮਾਸੀ, ਹਰਾ ਹੁਰਾ ਲੈ ਆਈਏ। ਉਹ ਤਾਂ ਕੱਖਾਂ ਵਾਲੀ ਦਵਾਈ ਜੀ ਵੀ ਰਹਿੰਦੀ ਹੈਗੀ। ਅੱਜ ਭਾਈ ਕਿੰਨਾ ਹੈਗਾ? ਤੇਈ ਭਾਦੋਂ, ਸੱਤ ਸਤੰਬਰ ਬਾਰਾਂ ਵੀਹ ਸੌ ਚੌਵੀ ਤੇ ਪ੍ਰਸ਼ਾਦਾ ਪਾਣੀ।
ਦੱਸੋ ਬਈ ਕਿਹੜੇ ਕਿਹੜੀਆਂ ਬੁੜੀਆਂ ਰੋਟੀ ਚੁੱਲ੍ਹੇ ਤੇ ਪਕਾਉਂਦੀਆਂ ਨੇ, ਇਹ ਕਮੈਂਟ
ਅੱਛਾ
ਓਏ ਓਏ,
ਜ਼ਰੂਰ ਦੱਸਿਓ।
ਹਾਂ, ਤੇ ਇਹ ਮਾਸੀ ਆਪਣੇ ਵਾਲੇ ਏਰੀਏ 'ਚ ਹੀ ਵੱਧ ਹੈਗਾ ਇਹ, ਹੈਨਾ?
ਹਾਂ, ਇੱਧਰ ਹੀ
ਬਾਕੀ ਸਿਲੰਡਰਾਂ ਤੇ ਹੋ ਰਿਹਾ ਕੰਮ ਬਸ।
ਕੀ ਹੋ ਗਿਆ?
ਆਪਣੇ ਵੀ ਹੁਣ ਘਟ ਜੂਗਾ ਸ਼ਟਰਾਂ ਵਾਲਾ ਕੰਮ ਜਦੋਂ ਅ, ਨਿਬੜ ਗਿਆ।
ਹਾਂ, ਉਹ ਐ ਚੁੱਲ੍ਹੇ ਦੀ ਰੋਟੀ ਸਵਾਦ ਲੱਗਦੀ ਹੈ, ਗੈਸ ਵਾਲੀ ਰੋਟੀ ਸਵਾਦ ਨਹੀਂ ਲੱਗਦੀ।
ਹਾਂ, ਉਹ ਹੀ ਲੱਗਦੀ ਉਹ ਤਾਂ ਨਾ ਹੌਂਕ ਜੀ ਵਾਲੀ।
ਹੋਰ ਜਿਆਦਾ ਚੁੱਲ੍ਹੇ ਦੀ ਸਵਾਦ ਲੱਗਦੀ ਹੈ।
ਠੀਕ ਠੀਕ ਆ। ਮੈਂ ਇਹਨੂੰ ਆਵਾਜ਼ ਮਾਰੀ ਸੀ ਗੱਗੂ ਨੂੰ ਉਧਰੋਂ, ਮੈਂ ਕਿਹਾ ਖੜਕਾ ਜਿਹਾ ਕਰੀ ਜਾਂਦਾ, ਕੋਈ ਕੰਮ ਕਰਿਆ ਉਹ ਕਰਤਾ ਹੋਊਗਾ, ਦੇਖ ਆਵਾਂ।
ਨਾ ਉਹ ਇੱਟੇ ਹੀ ਲੱਗਾ ਕਰਨ ਉਹਨੂੰ ਆਏ ਵੀ ਆ ਮਿਸਤਰੀ ਕਹੀ ਜਾਂਦਾ ਪਰਸੋਂ ਜੋ ਉੱਥੇ ਕਿਦਾ ਕਾਲੀਆਂ।
ਠੀਕ ਆ ਚਾਚਾ।
ਤੇਰਾ ਪਰੌਂਠਾ ਪਕਾ ਦਾਂ? ਚਾਚਾ ਤੇਰਾ ਲੱਬਰਦਾਰ ਜੋਗੀ ਵੀ ਆ ਗਿਆ, ਜੋਗੀ ਵੀ ਆ ਗਿਆ ਗੱਡੀ ਤੇ।
ਇਹਦਾ ਰੌਲਾ ਪਾਈ ਜਾਂਦਾ ਸੀ ਕੋਠੇ ਤੇ ਚੜਨਾ ਉਧਰ ਛੱਤ ਤੇ। ਅੱਛਾ, ਇਹ ਹੁਣ ਤਾਂ ਇਹ ਸੱਚ ਦਵਾਈ ਲੈਂਦਾ ਚਾਚਾ ਕਿ ਹੁਣ ਚੱਲਦੀ ਆ ਹੁਣ ਦਵਾਈ?
ਹੋਰ ਦਵਾਈ ਠੀਕ ਹੈ, ਬਸ ਦੋ ਚਾਰ ਦਿਨਾਂ ਦੀ ਰਹਿ ਗਈ ਦਵਾਈ ਚੱਲੀ
ਠੀਕ ਹੈ।
ਆ ਪਿੱਛੇ ਵੀ ਚਾਬੀ ਆ।
ਤੇ ਉਹ ਠੀਕ ਹੈ।
ਉਹ ਨਹੀਂ ਤੋਰੇ ਆ, ਰੋਟੀ ਛਕ ਯਾਰ, ਆਪ ਚੱਲਦੇ ਆ। ਸ- ਤੈਨੂੰ ਪਤਾ ਕਿ ਨੌਂ ਵਜਣ ਵਾਲੇ ਆ, ਬੜਾ ਲੇਟ ਹੋਏ ਹੈ। ਚੱਲਦੇ ਆ ਘਰੇ। ਹੈ ਕਿੱਥੇ ਖੇਡਣਾ ਤੂੰ ਅੱਜ? ਭਾਈ ਸ਼ਨੀਵਾਰ ਦਾ ਦਿਨ ਆ, ਇਹਨਾਂ ਨੂੰ ਛੁੱਟੀ ਆ। ਹਾਜ਼ਰ ਨੂੰ ਕਿ ਜਾਣਾ ਤਾਂ ਅੱਜ?
ਛੁੱਟੀ ਕਿਵੇਂ ਆ ਗਈ ਤਾਂ ਆ ਜਾਈਂ।
ਮੰਮਾ ਨੇ ਆਣਾ।
ਤੇ ਤੂੰ ਨਹੀਂ ਜਾਣਾ ਸਹਿਜ ਨੇ?
ਛੁੱਟੀ ਕਿਵੇਂ ਹੋ ਗਈ ਤਾਜੇ ਨੂੰ?
ਤੇਰੇ ਡੈਡੀ ਹੋਰੇ ਵੀ ਜਾਣਗੇ, ਮੈਨੂੰ ਪਤਾ ਅੱਜ ਕੋਈ ਪੇਰੈਂਟਸ ਮੀਟ ਗਾ ਮੈਨੂੰ ਲੱਗਦਾ ਹਨਾ। ਹਾਂ, ਕੱਲ੍ਹ ਦੇ ਹੱਥ ਦੇ ਲੱਗੇ ਪਏ ਸੀ ਮੈਨੂੰ, ਤੁ- ਤੁਸੀਂ ਜਾਣਾ ਚਾਚਾ, ਤੁਸੀਂ ਜਾਇਓ, ਮੰਮੀ ਹੋਰੇ ਨਹੀਂ ਜਾਂਦੇ, ਡੈਡੀ ਹੋਰਾਂ ਨੂੰ ਨਹੀਂ ਭੇਜਣਾ ਕਹਿੰਦੇ। ਹਾਂ,
ਹਰਾ ਲਿਆ ਰੱਬ ਦਾ ਹੀ ਪਤਾ ਦੇ ਕਰੇ ਤੁਰੇ ਆਏ ਨੂੰ ਫਿਰ।
ਹਰਾ ਲਿਆਵਾਂਗੇ ਛੇ ਸੱਤ ਦਾ ਬਾਈ, ਮੌਸਮ ਆ ਖਰਾਬ ਦੱਸਿਆ ਸੀਗਾ।
ਤੂੰ ਜਾਏਗਾ?
ਹਾਂ, ਜਾਊਗਾ ਗੱਗੂ। ਤੇ ਥੋੜੇ ਜਿਹੀ ਸਾਡੇ ਕੋਲੇ ਕੱਖਾਂ ਵਾਲੇ ਸਪਰੇਅ ਆ ਰਹਿੰਦਾ, ਤਿੰਨ ਚਾਰ ਢੋਲੀਆਂ ਦਾ ਕੰਮ ਜਾ ਕੇ ਤੇ ਇੱਕ ਦੋ ਬੱਟਾਂ ਆਈਆਂ ਤੇ ਤੇ ਉਹ ਕੰਮ ਸਾਡਾ ਵਿੱਚ ਹੀ ਅਟਕਿਆ ਪਿਆ। ਮੌਸਮ ਅ, ਖਰਾਬੀ ਜਿਹਾ, ਸ਼ਾਇਦ ਅੱਜ ਨਾ ਕਰੀਏ ਅਸੀਂ। ਤੇ ਫਿਲਹਾਲ ਦਿਖਾਉਂਦੇ ਹਾਂ ਅਗਲੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ।
ਥਾਲੀ ਆਂਦੀ ਆ।
ਅ, ਤੇਰੇ ਪੈਣੀਆਂ ਯਾਰ ਹੈਂ। ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਆ ਸਾਫ ਸੁਥਰੀ ਭਾਸ਼ਾ 'ਚ। ਆਹ ਦੇਖ ਲਓ, ਜੇ ਥੱਲੇ ਡਿੱਗ ਪਿਆ ਫੇਰ ਕਿਆ ਬਣੇਗਾ?
ਤਾਂ ਤੂੰ ਇੱਥੋਂ ਫੜ ਲਾ।
ਫੜ ਲਾਂ ਮੈਂ? ਡਰ ਨਹੀਂ ਲੱਗਦਾ ਤੈਨੂੰ? ਭੁੱਲੂਗਾ ਜਾਂ ਲੱਗਦਾ?
ਲੱਗਦਾ।
ਫੇਰ ਕਿਵੇਂ ਕਰੀਏ, ਛੱਡ ਦਿਆਂ?
ਨਾ।
ਥੱਲਾ ਪੈਰ ਨਾ ਫਸਾ ਲਈ ਉੱਥੇ। ਉਹ ਉਹ ਮੋਰਾ ਦੀਂਦਾ ਉਧਰ ਨਹੀਂ ਜਾਣਾ, ਇੱਥੇ ਹੀ ਬਹਿ ਜਾ। ਤੋਰਾਂ ਟਰੈਕਟਰ ਫਿਰ ਇੱਥੇ ਵੀ ਨਹੀਂ ਬਹਿਣਾ, ਪਿੱਛੇ ਦੜਾਊ ਹੋ ਜੂਗਾ, ਦੜੰਮ ਦੜੰਮ ਵੱਜੇਗਾ ਇੱਧਰ।
ਕਿੱਥੇ?
ਇੱਥੇ ਨਹੀਂ ਬਹਿਣਾ ਬੈੱਡ ਤੇ, ਇਹ ਥੱਲੇ ਬਹਿਣਾ, ਇੱਥੇ ਫੱਟੇ ਤੇ ਬਹਿਣਾ, ਪਲਾਥੀ ਮਾਰ ਕੇ। ਚੱਲ ਹੁਣ ਊੜਾ ਆੜਾ ਸੁਣਾ।
ਊੜਾ।
ਊੜਾ ਆੜਾ।
A B C D F G A F। ਅੱਗੇ ਕੀ ਹੋਊਗਾ?
ਅੱਗੇ ਕਿਆ ਹੋਊਗਾ? ਮੈਨੂੰ ਕੀ ਪਤਾ ਕੀ ਹੋਊਗਾ, ਕਿਆ ਹੋਊਗਾ। ਹਿੰਦੀ ਹੁੰਦੀ ਜੀ ਨਾ ਬੋਲਿਆ ਕਰਨ ਵਾਲੇ, ਮੈਂ ਤੈਨੂੰ ਹੁਣ ਦੱਸਣਾ, ਪੰਜਾਬੀ 'ਚ ਬੋਲਿਆ ਕਰੋ। ਕੀ ਹੋਊਗਾ ਅੱਗੇ, ਅੱਗੇ ਕੀ ਆਊਗਾ?
ਅੱਗੇ ਕੀ ਆਊਗਾ?
ਤੂੰ ਦੱਸ, ਕਿੱਥੇ ਕਿੱਥੋਂ ਤੱਕ ਪੜ੍ਹੀ ਸੀ, ਦੁਬਾਰੇ ਪੜ੍ਹ ਕੇ ਸੁਣਾ। ਤੁਹਾਡੇ ਸਕੂਲ 'ਚ ਹਿੰਦੀ ਬੋਲਦੇ ਹੁੰਦੇ ਆ ਮੈਡਮਾਂ? ਹਿੰਦੀ ਤਾਂ ਬੋਲਦੇ ਹੁੰਦੇ ਆ, ਮੈਨੂੰ ਲੱਗ ਗਿਆ ਪਤਾ ਤੇਰੀ ਬੋਲੀ ਤੋਂ। ਹੈਂ?
ਆਗੇ ਬੋਲੂੰਗਾ।
ਇਹਦਾ ਗੁਰੂ ਘਰ ਬਾਬਾ ਸਪੀਕਰ ਬੋਲਦਾ। ਤੇ ਮੇਰੀ ਗੱਲ ਸੁਣ, ਦੁਬਾਰੇ ਸੁਣਾ ਏ ਬੀ ਸੀ, ਫਿਰ ਮੈਂ ਦੱਸੂ ਅੱਗੇ ਕੀ ਆਊਗਾ ਉਦੋਂ ਬਾਅਦ। ਤੇ ਕਿੱਥੋਂ ਸ਼ੁਰੂ ਕਰੀ ਸੀ ਤੂੰ?
ਮੈਂ ਅੱਗੇ ਚੱਲੂਗੀ।
ਪਹਿਲਾਂ ਮੈਂ ਕਿਹਾ ਏ ਬੀ ਸੀ ਪੂਰੀ ਕਰਕੇ ਚੱਲ। ਹੁਣ ਕਰੂਗਾ ਦੁਬਾਰੇ ਇੱਧਰ।
A B C D F G W G R G।
ਹੈ ਨਹੀਂ ਭਾਈ ਲੱਛਣ ਸੁਣਾਉਣ ਦੇ, ਅਹ ਇਰਾਦਾ ਨਹੀਂ ਗਾ। ਤੜਕੇ ਤੜਕੇ ਡਰਾਇੰਗ ਤੇ ਝੁੱਟੀ ਲਾ ਕੇ ਆਏ ਦੋਨੇ ਅਹ ਭੈਣ ਭਾਈ, ਲੱਗੇ ਪਏ ਸੀ ਉਧਰ, ਕਾਪੀਆਂ ਚੱਕ ਕੇ, ਡਰਾਇੰਗ ਪੇਜ ਚੱਕ ਕੇ ਸਾਫ਼ ਕਰਕੇ ਉਹ ਅਹ ਬਣਾ ਕੇ ਵਧੀਆ ਰੰਗ ਭਰ ਕੇ ਆਏ ਨੇਗੇ, ਹਨਾ?
ਬਾਪੂ ਕਿੱਥੇ ਆ?
ਤੂੰ ਕੀ ਬਣਾਇਆ ਸੀ?
ਮੈਂ ਨਾ ਕੋਠੀ ਬਣਾਈ ਸੀ ਇੱਕ।
ਕੋਠੀ ਬੜੀ ਸੋਹਣੀ ਸੀ ਨਾ?
ਇੱਕ ਇੱਕ ਨਾ ਚਿੜੀ ਬਣਾਈ ਸੀ।
ਚਿੜੀ?
ਹਾਂ।
ਅੱਛਾ, ਠੀਕ ਆ। ਹੁਣ ਮੈਂ ਤਾਂ ਜਾਣਾ ਘਰੇ। ਅਹ ਇੱਧਰ ਖੇਡੇਗਾ ਕਿ ਉੱਧਰ ਜਾਣਾ?
ਇੱਧਰ।
ਇੱਧਰ ਜਾਂ ਫੇਰ ਆ ਜੀ ਠਹਿਰ ਕੇ, ਸਹਿਜ ਨਾਲ ਖੇਡ ਲਾਉਂਦੇ ਆ ਜੀ, ਠੀਕ ਹੈ?
ਕਿੱਥੇ?
ਉਧਰਲੇ ਘਰੇ।
ਇੱਧਰ ਚਾਹ ਜਾ ਜੂ।
ਸਹਿਜ ਨਹੀਂ ਇੱਧਰ ਆਉਂਦੀ, ਉਹ ਹਜੇ ਨ- ਟਮਾਟਰ ਛਾਂਪੀ ਜਾਂਦੀ ਆ ਉਹਦੇ।
ਕੋਈ ਨਹੀਂ, ਇੱਧਰ ਆ ਕੇ ਕਰ ਲੂੰਗੀ, ਇੱਧਰ ਹੀ ਆ ਕੇ ਕਰ ਲੂ।
ਚੰਗਾ ਹੱਥ ਮਿਲਾ ਲਾ ਫਿਰ। ਨਹੀਂ, ਸੱਜਾ ਹੱਥ ਮਿਲਾਉਂਦੇ ਹੁੰਦੇ, ਰਾਈਟ ਹੈਂਡ this one, ਇਹ ਵਾਲਾ, ਠੀਕ ਹੈ? ਕਿਹੜਾ ਮਿਲਾਉਂਦੇ ਹੁੰਦੇ ਹੱਥ?
ਆ ਵਾਲਾ।
ਹਾਂ ਚਲੋ ਠੀਕ ਹੈ। ਨੱਕ ਵਾਲਾ ਕੰਮ ਬਾਈ ਭਰਿਆੜ ਹੋ ਰਿਹਾ, ਰਾਤ ਹੋਰ ਵੀ ਜ਼ਿਆਦਾ ਛਿੱਕਾਂ ਵਾਲਾ ਕੰਮ ਵਧਿਆ ਰਿਹਾ। ਸਵਾ ਕੁ ਤਿੰਨ ਵਜੇ ਧੱਕੇ ਨਾਲ ਪਿਆ। ਉਸ ਤੋਂ ਪਹਿਲਾਂ ਇੱਕ ਗੇੜਾ ਖੇਤ ਵੀ ਲਾ ਕੇ ਆਏ ਸੀ, ਪਾਣੀ ਪੂਣੀ ਬਦਲਣ ਵਾਲਾ ਮਾਹੌਲ ਜਾ। ਤੂੰ ਉਰੇ ਆ, ਉੱਧਰ ਨਹੀਂ ਜਾਣਾ।
ਕਿੱਥੇ ਆ?
ਕੌਣ
ਆ ਮੇਰਾ ਬੰਦੀ
ਚਾਚਾ ਕਿੱਥੇ ਆ ਮਾਸੀ? ਉਹ ਤਾਂ ਗਵੰਡੀਆਂ ਕੇ ਗਿਆ ਨੰਬਰਦਾਰਾਂ ਕੇ ਆਏ। ਆਪਾਂ ਚੱਲਦੇ ਆ, ਫੇਰ ਆਵਾਂਗੇ ਬਾਪੂ ਕੋਲੇ।
ਨਾ ਫੇਰ ਨੀ।
ਮੰਨ ਤਾਂ ਸਹੀ ਹੈ। ਉਹ ਵਾਹ, ਉਹ ਮਿੱਤਰੋ ਲਾ ਰੱਖਿਆ ਨਾਕੇ ਤਾਰੀ ਠੇਕੇਦਾਰ। ਚੰਗੀ ਸਿਹਤ ਦੋਨੇ ਚੋਬਰ ਗਏ।
ਹਾਂਜੀ ਵਧੀਆ ਜੀ। ਹਾਂ, ਤਿੰਨ ਆਉਂਦੇ ਆ ਸਵਰਨ ਸਵਰਨ ਹੋਰੀ ਆਉਂਦੇ ਨੇ।
ਕਿਵੇਂ ਗਵੰਡਗਾ? ਇਹਦੇ ਕਰਤੀ ਦਵਾਈ?
ਇਹਦੀ ਯਾਰ ਉਹ ਦੂਜੀ ਪਾਉਣੀ ਬਾਈ ਪੈਥਰੀਨ, ਇਹਦੇ ਚ ਭਮੱਕੜ ਜ਼ਿਆਦੇ ਹੈਗਾ।
ਅੱਛਾ, ਦਵਾਈ ਲੈਣ ਗਿਆ ਮੈਂ।
ਹਾਂ, ਤੇ ਉਹ ਮੈਂ ਤੂੰ ਲਿਆ ਹੀ ਆ, ਹੁਣ ਕਰ ਦਾਂਗੇ ਹੁਣ।
ਠੀਕ, ਕਿੰਨੇ ਟੋਲੀਆਂ ਰਹਿ ਗਈਆਂ ਇਹਦੇ?
ਇਹਦੇ ਹੁਣ ਚਾਰ ਚਾਰ ਕਿੱਲੇ ਪਏ ਨੇ।
ਠੀਕ ਹੈ, ਫਿਰ ਕਿੱਧਰ ਦੀ ਆਉਂਗੇ ਉੱਥੇ ਮੇਰੇ ਕੋਲੇ? ਹੈ ਤਾਂ ਇਹੀ ਉਹ ਮੋਟਰ ਲਵੇ ਆਇਆ ਤਾਂ ਇੱਥੇ ਪਾਣੀ ਨਹੀਂ ਹੋਣਾ ਯਾਰ ਖਾਲ 'ਚ ਸਾਹਮਣੇ ਜਾਂ ਤਾਂ ਉੱਥੇ ਉਹ ਆ ਉੱਥੇ ਮੋਟਰਸਾਈਕਲ ਖੜਾ ਕੇ ਉਹ ਪਹੀ ਦੇ ਉਹ ਥੋੜਾ ਤੁਰ ਕੇ ਆਇਓ, ਉਹ ਢਾਈ ਤਿੰਨ ਕਿੱਲੇ ਹੈ।
ਬਾਅਦ ਇੱਥੇ ਹੋਰ ਕਿੱਧਰ ਹੋਊਗਾ? ਉਹ ਤਾਂ ਖੜਾ ਨੇ ਮੋਟਰਸਾਈਕਲ, ਉਹ ਕੋਈ ਲੈ ਕੇ ਉੱਥੇ ਉਹ ਤੁਰ ਕੇ ਬਾਈ ਜਲਦੀ।
ਹਾਂ ਬਸ ਉੱਥੇ ਉਹ ਜਿੱਥੇ ਆ ਪਾਈਪ ਲਾਈਨ ਨਿਕਲਦੀ ਉੱਥੇ ਪਾਣੀ ਆ ਆਪਣਾ। ਠੀਕ ਹੈ। ਤੇ ਭਾਈ ਆਪਣੇ ਨੌਜਵਾਨ ਠੇਕਾ ਮਾਰਦੇ ਆ ਸਪਰੇਆਂ ਦਾ, ਪਹਿਲਾਂ ਵੀ ਕਈ ਵਾਰੀ ਗੱਲਬਾਤ ਕਰੀ ਆ। ਤੇ ਇਹਨਾਂ ਤੋਂ ਅੱਜ ਦਵਾਈ ਕਰਾਉਣੀ ਆ, ਮੈਂ ਤਾਂ ਮੋਟਰਸਾਈਕਲ ਤੇ ਆ ਗਿਆ ਪਹਿਲਾਂ। ਹੈਪੀ ਦੇ ਤਿੰਨ ਕੁ ਕਿੱਲੇ ਤੇ ਗੱਗੂ ਆਪਣੇ ਟਰੈਕਟਰ ਤੇ ਆਈ ਜਾਂਦਾ। ਤੇ ਆ ਗਵਾਂਢੀ ਕੀ ਗੱਲਬਾਤ ਸੁਣਾਈ ਜਾਂਦਾ ਇਹ?
ਇਹ ਤਾਂ ਸੁੰਡੀ ਬਾਰੇ ਗੱਲ ਕਰ ਰਿਹਾ ਹੈਗਾ। ਹਾਂ, ਸੁੰਡੀ ਵਾਲੀ ਪੈ ਰਹੀ ਹੈਗੀ।
ਹਾਂ
ਸੁੰਡੀ ਦਾ ਮੌਸਮ ਆ ਨਾ, ਫਿਰ ਸੁੰਡੀ ਤਾਂ ਪਊਗੀ ਨਾ।
ਹਾਂ ਇਹ ਤਾਂ ਹੈ।
ਇਹਦਾ ਹੁਣ ਭਮੱਕੜ ਪੈ ਰਿਹਾ ਹੈਗਾ।
ਅੱਛਾ
ਮਾਂ ਜੇ ਭਮੱਕੜ ਪੈ ਗਿਆ ਤੇ ਸੁੰਡੀ ਬਣੂ ਜਾਂਡੇ ਦੇ ਤੇ।
ਹਾਂ ਬਸ ਉਹ ਤਾਂ ਪੱਕੀ ਨਿਸ਼ਾਨੀ ਆ ਬਾਈ, ਜਦੋਂ ਭਮੱਕੜ ਆ ਗਿਆ ਤਾਂ ਬਸ ਸੁੰਡੀ ਆਏਗੀ ਥੋੜੇ ਟਾਈਮ ਬਾਅਦ।
ਬਸ ਤੂੰ ਫਿਰ ਸੁੰਡੀ ਪਊਗੀ। ਹੁਣ ਘਰ ਦੇ ਭਮੱਕੜ ਮਾਰ ਰਹੇ ਨੂੰ ਸਿੱਧੀ ਹੈ।
ਠੀਕ ਹੈ, ਚਲ ਆ ਆ ਜਿਓ ਫਿਰ ਉੱਥੇ, ਉੱਥੇ ਆ ਮੈਂ ਹਰਾ ਵੜਦਾ ਉਹਨੇ।
ਹੁਣ ਦਵਾਈ ਲੈ ਭੇਜਿਆ ਨਾ ਆ ਗਈ ਨਾ ਨਾ ਕੋਈ ਨਾ। ਪੰਜ ਛੇ ਸੱਤ ਠੀਕ ਹੈ।
ਠੀਕ ਹੈ ਜੀ।
ਬਾਰਾਂ ਤੇਰਾਂ।
ਤੇਰਾਂ ਬਣਾ ਲਾਂਗੇ, ਠੀਕ ਹੈ।
ਠੀਕ ਹੈ, ਬਾਰਾਂ ਢੋਲਿਆਂ ਦਾ ਪ੍ਰੋਗਰਾਮ ਹੋ ਗਿਆ।
ਹਾਂ, ਤੇਰਾਂ ਬਣਾ ਲਾਂਗੇ, ਕਈ ਵਾਰੀ ਕੋਈ ਥਾਂ ਥੂੰ ਨਾ ਰਹੇ ਨਾ।
ਹਾਂ, ਵੱਧ ਘੱਟ ਹੋ ਜਾਂਦੀ ਮਾੜੀ ਮੋਟੀ। Very good. ਬਾਕੀ ਇਹਨਾਂ ਚੋਬਰਾਂ ਦਾ ਬਾਈ ਰੋਜ਼ ਦੀ ਕੰਮਕਾਰ ਹੈਗਾ ਤੇ ਹੁਣ ਖੜਕਾ ਦੇਣਗੇ ਕੁੱਪੀ ਜੀ ਰੋਡ। ਨਾਲ ਇਹਨਾਂ ਦੇ ਚੋਬਰ ਇੱਥੇ ਦੂਰ ਦਵਾਈ ਕਰੀ ਜਾਂਦੇ ਆ। ਬਸ ਹੁਣ ਤੁਸੀਂ ਕੰਮ ਸ਼ੁਰੂ ਕਰ ਦਿਓ, ਉਹਨਾਂ ਤਾਂ ਡੀਕਦੇ।
ਨਾ, ਅਸੀਂ ਤਾਂ ਕੰਮ ਸ਼ੁਰੂ ਕਰ ਦਾਂਗੇ, ਹੌਲੀ ਹੌਲੀ ਕਰੀ ਜਾਵਾਂਗੇ।
Very good.
ਉਹਦੇ ਨਾਲ ਉਹਨਾਂ ਚਿਰ ਤਾਂ ਕਰ ਹੀ ਲਈਏ।
ਠੀਕ ਹੈ। ਆਹ ਦਾਤੀ ਤਾਂ ਗੱਗੂ ਰਿਟਾਇਰ ਕਰ ਗਏ ਯਾਰ,
ਨਵੀਂ ਲਿਆਉਣੇ ਆ, ਲਿਆਉਣੀ ਪੁ ਨਵੀਂ ਤਾਂ ਹੁਣ।
ਇਹਦਾ ਦੰਦੇ ਤਾਂ ਗਏ ਜਮੇ।
ਦੰਦੇ ਕਢਾ ਲਿਆ ਮੈਂ ਉਹਨਾਂ ਤੋਂ ਪਿੰਡ ਤੋਂ।
ਇੱਕ ਦਾਤੀ ਹੋਰ ਪਈ ਤਾਂ ਸੀ ਘਰੇ,
ਆ ਪਈ ਆ ਹੱਥ ਹੈਗੀ ਆ।
ਆਹੋ ਚੱਕਣ ਦੀ ਕੌਲ ਕਰ ਰੱਖੀ।
ਉਹਨਾਂ ਕਾਠੀ ਕੱਢੀ ਘਰੇ ਵੀ ਉਹ ਮੁੱਕੀ ਲਿਆਂਦੀ ਨੀ ਆਪਾਂ।
ਹਾਂ, ਇੱਥੇ ਓਲੇ ਚੈੱਕ। ਤੇ ਸਮਾਂ ਕਹਿੰਦੇ ਐਨ ਪੂਰੀ ਸੂਈ ਤੇ ਸੂਈ ਚੜ ਗਈ। ਆ ਭਾਦੋਂ ਆਪਦੇ ਰੰਗ ਦਿਖਾਈ ਜਾਂਦੀ ਆ, ਜ਼ੁਕਾਮ ਆਪਦੇ ਰੰਗ ਦਿਖਾਈ ਜਾਂਦਾ। ਕੰਮ ਨੱਕੇ ਪੈਂਦੇ ਹੋ ਰਿਹਾ, ਸਿੱਧਾ ਹੀ ਬਸ ਤੁਰਿਆ ਜਾਂਦਾ, ਐਂ ਜੇ ਕਰ ਦਿੰਦਾ ਸਰ ਜਾਂਦਾ। ਤੇ ਇੱਧਰ ਮੌਸਮ ਬਣਨ ਲੱਗ ਗਈ ਘੱਟ ਜੀ, ਤੇ ਮੀਂਹ ਦਾ ਆਏ ਤੋਂ ਪਤਾ ਲੱਗੂਗਾ। ਕਿਉਂ ਗੱਗੂ, ਕੈਂਪਰ ਕਿੱਥੇ ਰੱਖਦਾ ਪਾਣੀ ਦਾ?
ਸੱਚੇ ਦਾ ਸੱਚੇ ਨਹੀਂ ਯਾਰ ਕੰਮ ਤੇ।
ਆਹੀ ਤਾਂ ਨਜ਼ਾਰਾ ਹੁੰਦਾ ਗੱਗੂ। ਹਾਂ, ਜ਼ੋਰ ਲੱਗਿਆ ਵਧੀਆ ਸੋਹਣਾ, ਪਸੀਨਾ ਆਇਆ, ਸਰੀਰ ਖੁੱਲ ਗਿਆ ਥੋੜਾ ਜਿਹਾ। ਜ਼ੁਕਾਮ ਪੂਰਾ ਐਨ ਸਿਰ ਚੜ ਕੇ ਬੋਲ ਰਿਹਾ, ਕੰਮ ਭਰਿਆੜ ਆ ਜਾਵਾਂ ਜ਼ੁਕਾਮ ਦਾ।
ਮੇਰਾ ਇਹ ਆ ਬਈ ਮੈਂ ਗੋਲੀ ਗਾਲੀ ਘੱਟ ਲੈਣਾ ਹੁੰਦਾ, ਮੈਂ ਲੈ ਕੇ ਨਹੀਂ ਰਾਜੀ, ਬੁਖਾਰ ਚੜਿਆ ਹੋਵੇ, ਜ਼ੁਕਾਮ ਲੱਗਿਆ ਹੋਵੇ, ਤੇ ਬਸ ਤਿੰਨ ਕੁ ਦਿਨਾਂ ਦਾ ਕੋਰਸ ਹੁੰਦਾ ਬੁਖਾਰ ਦਾ ਵੀ ਜ਼ੁਕਾਮ ਦਾ ਵੀ। ਮੈਂ ਕੱਲ੍ਹ ਲੱਗਿਆ, ਅੱਜ ਬਸ ਠੀਕ ਹੈ ਕੰਮ, ਸ਼ਾਮ ਤੱਕ ਲੋਟ ਹੋ ਜੂਗਾ ਤੇ ਜਾ ਕੇ ਨੀਰਾ ਚਾਰਾ ਪਾ ਲੂੰਗਾ ਕੁਤਰ ਕੇ, ਫੁੱਲ ਪਸੀਨਾ ਆ ਜੂਗਾ। ਤੇ ਇੱਕ ਵਾਰੀ ਤਾਂ ਹੁਣ ਪਹਿਲਾਂ ਜਦੋਂ ਖੇਤ ਆਇਆ ਐਂ ਲੱਗ ਰਿਹਾ ਸੀ ਅੰਦਰੋਂ ਸਰੀਰ ਨੂੰ ਕਿ ਜਿਵੇਂ ਬੁਖਾਰ ਵਾਲੀ ਸ਼ਿਕਾਇਤ ਜੀ ਹੋਈ ਹੁੰਦੀ ਆ, ਫੁੱਲ ਜ਼ੁਕਾਮ ਹੋਏ ਤੋਂ ਹਲਕੀ ਜਿਹੀ ਕੰਸ ਜੀ ਮਹਿਸੂਸ ਹੋ ਰਹੀ ਸੀ। ਤੇ ਹਰਾ ਚਾਰਾ ਵੱਢ ਲਿਆ, ਸਪਰੇਅ ਕਰ ਗਏ ਸੀ ਉਹ, ਤੇ ਬੱਚਾ ਦੱਬਤਾ ਸੀ ਤੇ ਉਹ ਪਿਛਲੇ ਖੇਤ ਆ ਕੇ ਅਸੀਂ। ਤੇ ਚੱਲ ਜਿੰਨੀ ਕੀ ਲਿਖੀ ਸੀ ਵਿਚਾਰੇ ਦੀ। ਪਰਸੋਂ ਚੌਥੇ ਰਾਤ ਨੂੰ, ਪਰਸੋਂ ਰਾਤ ਨੂੰ ਇੱਕਦਮ ਕੰਡ ਮਜਾ ਹੋ ਗਿਆ ਸੀਗਾ, ਤੇ ਕੱਲ੍ਹ ਐਂ ਲੱਗਦਾ ਸੀਗਾ ਵਾਹਵਾ ਠੀਕ ਆ, ਪਰਸੋਂ ਤੜਕੇ ਤਾਂ ਐਂ ਜੇ ਲੱਗਦਾ ਸੀਗਾ ਕਿ ਹੋਰੂ ਜੇ ਹੋ ਰਿਹਾ ਗਾ। ਤੇ ਅੱਜ ਰਾਤ ਵਿਚਾਰਾ ਚੱਲ ਵਸਿਆ ਬੱਚਾ। ਕਿੰਨੇ ਕੁ ਦਿਨਾਂ ਦਾ ਸੀਗਾ ਕੋਈ? ਦੋ ਹਫ਼ਤਿਆਂ ਦਾ ਹੋਊ ਨਾ।
ਮਹੀਨੇ ਕੁ ਦੇ।
ਉਹ ਮਹੀਨੇ ਦਾ ਕਿੱਥੋਂ ਹੋ ਗਿਆ?
ਆ ਇਹ ਸਾਰਾ ਸਾਰਾ ਸੱਤ ਅੱਠ ਦਿਨਾਂ ਦੇ ਕੰਮ ਹੀ ਸੀ।
ਗਾਂ ਸੂਈ ਨੂੰ ਇੰਨੇ ਦਿਨ ਕਿੱਥੇ ਹੋ ਗਏ? ਦਸ ਗਿਆਰਾਂ ਕੁ ਦਿਨਾਂ ਦਾ ਸੀਗਾ ਵਿਚਾਰਾ। ਚਲ ਖੈਰ ਜਿੰਨੀ ਕੀ ਲਿਖੀ ਸੀਗੀ। ਹੌਲੀ ਲਿਆਈ ਟਰੈਕਟਰ ਚੰਗਾ, ਇਹ ਸਿੱਧੇ ਜਿਹੇ ਟਾਂਡੇ ਆ, ਕਿਤੇ ਪਾਸਿਆਂ ਤੇ ਨਾ ਖਿੰਡਣ ਲੱਗ ਜਾਣ ਪਹੀ 'ਚ। ਹਾਂ ਲੋ ਓਏ ਤੈਨੂੰ ਕਹਿਣਾ ਹੌਲੀ ਲਿਆਈ ਗੱਡੀ ਮਾੜੀ ਜਿਹੀ।
ਉਹਨਾਂ ਮੁੱਕਾ ਹੋਤਾ ਨਹੀਂ।
ਮੁੱਕਾ ਤਾਂ ਲਾਇਆ
ਔਸਾਂ ਤੇ ਨਹੀਂ ਹੈ, ਦਿਖਾਵਾਂ ਤੇ ਨਹੀਂ।
ਆ। ਨਹੀਂ ਇਹਦੇ ਨਾਲ ਨਹੀਂ, ਨੱਕ ਨਹੀਂ ਸਾਫ਼ ਕਰਿਆ ਇਹਦੇ ਨਾਲ ਮੈਂ। ਸਾਫ਼ ਆ ਪਰ ਨਾ ਇੱਥੇ ਹੀ ਪਿਆ ਸੀ, ਮੈਂ ਤਾਂ ਚੱਕੇ ਨਹੀਂ ਸੀ, ਲਾ ਕੇ ਰੱਖ ਰੱਖਿਆ ਸੀਗਾ। ਆਪਣੇ ਦਵਾਈ ਕਰਨ ਤੋਂ ਬਾਅਦ ਦੁਬਾਰੇ ਫੇਰ ਇੱਧਰ ਪੱਟ ਰੱਖਿਆ ਕਰ ਘਾਟ ਇਹਨਾਂ ਨੇ ਗਵਾਂਢੀਆਂ ਦੇ ਤਿੰਨ ਚਾਰ ਚੋਬਰ ਹਾਂ ਮੰਡੇ ਪਏ ਆ ਲਗਾਤਾਰ ਉਹਨਾਂ ਦੇ। ਸਾਰਾ ਦਿਨ ਕੰਮ ਕਾਰ ਇਹਨਾਂ ਦਾ ਚੱਲਦਾ ਰਹਿੰਦਾ ਸੁੱਖ ਨਾਲ, ਸੋਹਣੀ ਮਿਹਨਤ ਕਰਦੇ ਆ ਨੌਜਵਾਨ ਪਿੰਡ ਦੇ ਚੋਬਰ। ਤੇ ਇਹ ਹੋਰ ਸਾਈ ਆਈ ਪਈ ਆ ਪਿੰਡ ਦੋ ਸੌ ਗੱਟਾ ਲਾਉਣਾ ਜਾ ਕੇ ਇਹਨਾਂ ਨੇ ਖਲ ਦਾ, ਤੇ ਇੱਥੋਂ ਨਿਬੇੜ ਕੇ ਫਿਰ ਉੱਧਰ ਜਾ ਵੜਨਗੇ। ਤੇ ਕੰਮ ਕਰਨ ਵਾਲੇ ਦੀ ਗੱਲ ਬਈ ਇਹ ਆ, ਜਿਹਨੇ ਕਰਨਾ ਉਹਨੂੰ ਤਾਂ ਕੰਮ ਮਿਲੀ ਜਾਂਦਾ, ਲੱਭੀ ਜਾਂਦਾ, ਕਰੀ ਜਾਂਦਾ, ਤੇ ਜਿਹਨੇ ਨਹੀਂ ਕਰਨਾ ਮੇਰੇ ਵਰਗਾ ਟਾਲ ਮਟੋਲਾਂ ਵੀ ਬਈ ਲਾਈ ਜਾਂਦਾ ਕਿ ਕੰਮ ਹੈ ਹੀ ਨਹੀਂ ਕਰਨ ਨੂੰ। ਤੇ ਖੈਰ ਇਹਨਾਂ ਨੂੰ ਕਈ ਸਾਲ ਹੋ ਗਏ ਸੁੱਖ ਨਾਲ ਠੇਕੇ 'ਤੇ ਕੰਮ ਕਰਦਿਆਂ ਨੂੰ। ਵਧੀਆ ਨੌਜਵਾਨ ਅੱਛੇ ਨੇਗੇ, ਸਾਊ ਨੇ। ਵਾਹ ਮਿੱਤਰੋ, ਵਧੀਆ ਵਧੀਆ। ਕਿਉਂਕਿ ਕੀ ਹਾਲ ਆ? ਤੁਸੀਂ ਤਾਂ ਦਵਾਈ ਦੂਜੀ ਲਿਆ ਰੱਖੀ ਆ ਛਿੱਕਾਂ ਲਾਉਣ ਵਾਲੀ, ਤਕੜਾਂਗਾ।
ਇੱਕ ਆਲ ਤਾਂ ਖੜੀ ਆ। ਹਾਂ ਵਧੀਆ।
ਮਾਇਆ ਕੌਣ ਸਾਂਭੂਗਾ? ਸਾਰੀ ਠੇਕੇਦਾਰ ਆ, ਤਕੜੇ ਹੋ। ਦੂਜੇ ਨੌਜਵਾਨ ਚਲੇ ਗਏ ਹੋ?
ਹਾਂ ਜੀ।
ਠੀਕ ਹੈ।
ਉਹ ਆਕੜ ਜਿਹਾ ਸੀਗਾ ਵਿੱਚ।
ਹਾਂ ਭਮੱਕੜਾ ਤਾਂ ਹੋ ਰਿਹਾ।
ਬਾਰਾਂ ਵੱਜ ਕੇ ਤੇਈ ਮਿੰਟ ਦੇ ਇੱਧਰ ਘੱਟ ਜੀ ਹੋਰ ਸੋਹਣੀ ਬਣ ਗਈ, ਗੂੜਾ ਹੋ ਗਿਆ ਕੰਮ ਵਾਹਵਾ। ਉਮੀਦ ਜੀ ਜਾਗ ਪਈ ਥੋੜੀ ਜੀ ਕਿ ਮੌਸਮ ਠੰਡਾ ਹੋਊ, ਕਣੀਆਂ ਆਉਣਗੀਆਂ। ਤੇ ਗ੍ਰਾਮ ਪੰਚਾਇਤ surtia ਆਪ ਜੀ ਨੂੰ ਜੀ ਆਇਆਂ ਆਖਦੀ ਹੈ ਸਾਡੇ ਬਲੌਗ 'ਚ। ਪਿੰਡ surtia, ਜ਼ਿਲ੍ਹਾ ਸਰਸਾ।
ਤਾਂ ਵੇਖੀ, ਇੱਧਰ ਵੇਖੀ ਫੋਨ ਵੱਲੇ। ਹੁਣ ਪੁੱਤਰ ਸੌਂ ਤਾਂ ਨਹੀਂ ਜਾਣਾ। ਇਹ ਅੱਛਾ ਭਤੀਜਾ ਤਾਜ ਸਾਡਾ ਮੇਰੇ ਨਾਲ ਗੱਲਾਂ ਕਰਦਾ ਕਰਦਾ ਇੱਥੇ ਹੀ ਲੰਮ ਲੇਟ ਹੋ ਗਿਆ ਸੀ, ਘੰਟਾ ਕੁ ਸੌਂ ਲਿਆ ਚੱਲ। ਸ਼ਾਮ ਦਾ ਵੇਲਾ ਸਾਢੇ ਪੰਜ ਵਜੇ ਦਾ ਹੋ ਗਿਆ। ਹੁਣ ਇਹਨੂੰ ਉਠਾ ਕੇ ਬਿਠਾ ਤਾ। ਨਹੀਂ ਯਾਰ, ਐਂ ਲੋਟ ਹੋ ਕੇ ਨਹੀਂ ਪੈਣਾ ਗਾੜੀ, ਫਿਰ ਰਾਤ ਨੂੰ ਕਿਵੇਂ ਸੌਂਏਗਾ? ਟੌਂ ਕਰ ਟੌਂ ਟੌਂ। ਪਤਾ ਕਿੰਨੇ ਘੰਟੇ ਸੌਂ ਗਿਆ? ਖੇਡਦੇ ਆ, ਕੱਲ੍ਹ ਨੂੰ ਸੰਡੇ ਆ, ਪਤਾ ਤੈਨੂੰ? ਸੰਡੇ ਮੰਡੇ ਮੌਜ ਲੁੱਟੀ ਸੰਡੇ, ਸੰਡੇ ਕੀ ਛੁੱਟੀ ਮੌਜ ਲੁੱਟੀ ਚੰਡੇ। ਹਾਂ ਅੰਮੀ, ਟੌਂ। ਕੱਲ ਕੋ ਸੰਡੇ ਹੈ, ਛੁੱਟੀ ਹੈ, ਅੱਜ ਖੇਡਦੇ ਆਪਾਂ। ਮੱਝਾਂ ਨੂੰ ਪਾਣੀ ਪਿਆਉਂਦੇ ਹਾਂ, ਤੂੰ ਕੱਟੀ ਨੂੰ ਪਾਣੀ ਪਿਆਉਂਦੀ ਛੋਟੀ ਜੀ ਨੂੰ ਹੈ। ਟੌਂ ਟੌਂ ਟੌਂ। ਇਹ ਗਾਣਾ ਵੀ ਸੁਣਾ ਦਿੰਦਾ ਹੁੰਦਾ ਸੁੱਤਾ ਪਿਆ। ਕਿਹੜਾ ਗਾਣਾ ਸੁਣਾਏਗਾ? ਆਪਾਂ ਇਹਨੇ ਚਲਾ ਰੱਖਿਆ ਤਾਂ ਜੀ ਓਏ। ਖਾਊ ਉਹ ਖਾਊ, ਕੀ ਖਾਧਾ ਸੀ? ਖਾਊ ਹੋ ਰਹੀ ਆ। ਹੂੰ ਆਪਾਂ ਇਹਨੇ ਕਿਹਨੇ ਚਲਾਇਆ? ਆਪਾਂ ਇਹਨੇ ਕਿਹਨੇ ਚਲਾਇਆ? ਆਊ। ਚਲੋ ਉੱਠੋ ਫਿਰ। ਉਹ ਬੱਲੇ, ਸ਼ਾਬਾਸ਼। ਕੱਲੇ ਹੱਥ ਹੀ ਚੱਕੀ ਨਾ, ਆਪ ਤਾਂ ਉੱਠਦਾ ਨਹੀਂ। ਚੱਲ ਮੈਂ ਤਾਂ ਬਾਹਰ ਜਾਂਦਾ ਉੱਠ ਕੇ ਫਿਰ। ਕੱਲਾ ਪਿਆ ਰਹੇਗਾ ਹੈ? ਉਪੜੇ ਉੱਠੂ ਆਉਣੇ। ਉਹ ਬੱਲੇ, ਸਿੱਧੂ ਮੂਸੇ ਵਾਲਾ। ਉਹ ਪਿੱਛੋਂ ਦੇਖੀ ਕਿੱਡੀ ਛਾਂ ਬਣ ਗਈ ਤੇਰੀ ਤਾਂ ਅੱਜ। ਇਹਦੀ ਨਿਸ਼ਾਨ ਹੱਥ ਕਰਦੇ ਆਂ। ਆਇਆ ਬਾਹਰ ਆ ਜਾ। ਸਤਿ ਸ੍ਰੀ ਅਕਾਲ ਬੁਲਾ ਦੇ ਬਾਪੂ ਜੀ ਨੂੰ।
ਧੋਣ ਵਾਲਾ ਜੂਠਾ ਪਾਣੀ ਤੌੜੇ ਚ ਹੈਂ।
ਇਹਨੂੰ ਪਿਆ ਦੋ ਵੀ ਪਾਣੀ। ਪਾਣੀ ਪੀ ਲੈ ਫਿਰ, ਮੱਝਾਂ ਨੂੰ ਪਾਣੀ ਪਿਆਵਾਂਗੇ ਆਪਾਂ। ਉਰੇ ਆ, ਉਰੇ ਉਰੇ, ਪਾਣੀ ਪੀਵਾਂਗੇ। ਆ ਜਾ, ਸੇਕ ਲਾ ਹੈ ਜਾ।
ਇੰਨੀ ਗਰਮੀ ਹੈਗੀ।
ਆਜੋ, ਆਪਾਂ ਵੀਡੀਓ ਬਣਾਉਣੇ ਆ। ਇੱਧਰਲੇ ਪਾਸੇ ਆਜੋ ਤੁਸੀਂ ਦੇ ਇਹ ਉਰੇ ਆਜੋ, ਆਜੋ ਆਜੋ ਆਜੋ।
ਹਾਂ, ਸਮਾਂ ਹੋ ਗਿਆ ਇਸ ਵਕਤ ਪੌਣੇ ਅੱਠ ਵਜੇ ਦਾ। ਅੱਛਾ, ਆ ਮੈਡਲ ਚੱਕੀ ਫਿਰਦੀ ਆ। ਉੱਤੇ ਬਠਿੰਡੇ ਗਏ ਸੀਗੇ ਸਾਈਕਲ ਰਾਈਡ ਤੇ, ਉਧਰ ਮਿਲਿਆ ਸੀ ਆਪਾਂ ਨੂੰ ਇਹ। ਤੇ ਉਰੇ ਆਇਆ ਸਹਿਜ ਤੂੰ ਆ ਪੁੱਤਰ। ਸਮਾਂ ਪੌਣੇ ਅੱਠ ਵਜੇ ਦਾ ਹੋ ਗਿਆ ਤੇ ਦੁਪਹਿਰ 'ਚ ਪੈ ਗਿਆ ਸੀ ਆ ਕੇ ਮੈਂ ਮੱਝਾਂ ਨੂੰ ਨੀਰਾ ਚਾਰਾ ਪਾ ਕੇ, ਤੇ ਜ਼ੁਕਾਮ ਕਰਕੇ ਕੰਮ ਥੋੜਾ ਜਿਹਾ ਗੂੜਾ ਜਿਹਾ ਹੋ ਰਿਹਾ ਸੀਗਾ, ਤਾਂ ਕਰਕੇ ਬਸ ਪੰਜ ਘੰਟੇ ਲਗਾਤਾਰ ਮੰਜਾ ਮੱਲਿਆ, ਫੇਰ ਉੱਠ ਕੇ ਦੁਬਾਰੇ ਮੱਝਾਂ ਨੂੰ ਨੀਰਾ ਚਾਰਾ ਉਹੀ ਦੁਬਾਰੇ ਝਾੜ ਕੇ ਝੱਗਾ ਆਪਦਾ ਪਾ ਲਿਆ, ਤੇ ਦਿਨ ਕੁੱਲ ਮਿਲਾ ਕੇ ਅੱਜ ਠੀਕ ਠਾਕ ਹੀ ਰਿਹਾ, ਹਨਾ ਸਹਿਜ? ਤੁਹਾਡਾ ਦਿਨ ਕਿਹੋ ਜਿਹਾ ਰਿਹਾ?
ਮੈਂ ਬੈਠ ਕੇ ਆਇਆ, ਵਧੀਆ ਹੀ ਗਿਆ।
ਕਿਹੜੀ ਫਿਲਮ ਦੇਖਿਆ ਇਹ?
ਬੀਬੀ ਰਜਨੀ।
ਬੀਬੀ ਰਜਨੀ। ਹਾਂ, ਤਾਜ ਦਾ ਹੀ ਅੱਖੀਆਂ ਦੇ ਮੈਨੂੰ ਫਿਲਮ ਦੇਖ ਕੇ ਆਇਆ ਚਾਚਾ ਅਸੀਂ। ਕਹਿੰਦਾ ਮੂਵੀ ਦੇਖ ਕੇ ਆਇਆ। ਮੂਵੀ ਕਿਹੜੀ ਮੂਵੀ? ਉਹ ਨਹੀਂ ਕਹਿੰਦਾ ਜਿਹੜੀ ਫਿਲਮ ਹੁੰਦੀ। ਮੈਨੂੰ ਕਹਿੰਦਾ, ਫਿਰ ਮੈਨੂੰ ਸਮਝਾਉਣ ਲੱਗ ਗਿਆ, ਉਹ ਐਂ ਹੁੰਦੀ ਆ, ਕਹਿੰਦਾ ਉੱਥੇ ਐਂ ਚੱਲਦੀ ਹੁੰਦੀ ਆ।
ਬੀਬੀ ਰਜਨੀ।
ਤੇ
ਅਸੀਂ ਦੂਜੇ ਨੰਬਰ ਤੇ ਜਾਣੇ ਆ, ਪਹਿਲੇ ਨੰਬਰ ਤੇ ਕਿਹੜੇ ਕਿਉਂ ਗਾਂ- ਗਾਂਧੀ ਜੀ, ਉਹਦਾ ਨਾਂ ਨਹੀਂ ਪਤਾ ਮੈਨੂੰ, ਗਾਂ- ਗਾਂਧੀ ਦਾ ਹੀ ਪਤਾ ਹੈ।
ਠੀਕ ਆ ਮਿੱਤਰ। ਤੇ ਫਿਲਹਾਲ ਅੱਜ ਬਲੌਗ ਬਾਹਲਾ ਨਹੀਂ ਬਣਾ ਸਕੇ ਬਾਈ, ਤੇ ਤੁਸੀਂ ਇੰਨੇ ਕੁ ਨਾਲ ਐਡਜਸਟ ਕਰ ਲਿਓ। ਗੱਲਬਾਤ ਬਾਹਲੀ ਹੈ ਨਹੀਂ ਸੀਗੀ ਕਰਨ ਨੂੰ ਕੋਈ।
ਸਾਡੇ ਕੋਲ ਬਾਹਲਾ ਬਲੌਗ ਹੈ।
ਤੁਹਾਡੇ ਕੋਲ ਬਾਹਲਾ ਬਲੌਗ ਆ। ਇਹਨਾਂ ਦਾ ਬਾਈ channel ਲਾਜ਼ਮੀ subscribe ਕਰਿਓ, Sahaj Taj, S A H I J T A J Taj. ਹਾਂ, ਬਸ ਸੋਹਣੀ ਗੱਲਬਾਤ ਹੁੰਦੀ ਹੈ ਇਹਨਾਂ ਦੀ ਵੀ।
ਸਹਿਜਪ੍ਰੀਤ ਕੌਰ।
ਸਹਿਜਪ੍ਰੀਤ ਕੌਰ ਤਾਂ ਤੇਰਾ ਨਾਂ, channel ਦਾ ਨਾਂ ਸਹਿਜ ਤਾਜ। ਤੇ ਜਰੂਰ ਬਾਈ ਜਿਨ੍ਹਾਂ ਨੇ ਨਹੀਂ subscribe ਕਰਿਆ, ਇਹਨਾਂ ਦਾ channel ਵੀ ਲਾਜ਼ਮੀ subscribe ਕਰਿਓ। ਅੱਛੀ ਭਤੀਜੀ ਹੈ ਮੇਰੀ। ਬੁਲਾਓ ਫਿਰ, ਸਤਿ ਸ੍ਰੀ ਅਕਾਲ ਕਰੀਏ ਸਮਾਪਤੀ ਸਹਿਜ।
ਸਤਿ ਸ਼੍ਰੀ ਅਕਾਲ।
ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਦਾ ਜਿਹੜਾ ਸਮਾਂ ਕੱਢ ਕੇ ਤੁਸੀਂ ਪਰਿਵਾਰਾਂ ਸਮੇਤ ਦੇਖਦੇ ਹੋ।
ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਵਧੀਆ ਲੱਗਿਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਕਰ ਦਿਓ, ਮੇਰੇ channel ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।
ਬਸ ਫਿਰ ਅੱਜ ਆਪੇ ਹੀ ਕਰਦੀ ਸਮਾਪਤੀ, ਬੇਬੇ ਤਾਂ ਰੋਟੀ ਖਾ ਕੇ ਹਟੇ ਨਾ, ਖਾਈ ਜਾਂਦੇ।
ਬਾਏ ਬਾਏ, ਟਾਟਾ।
ਚੱਲ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ।
ਬੁਸ਼ ਕਰਨ ਲੱਗਦੇ ਨੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਏ, ਸਤਿ ਸ਼੍ਰੀ ਅਕਾਲ।